ਮੈਂ ਅਮਨ ਮਲਹੋਤਰਾ, ਪ੍ਰਿੰਸੀਪਲ, ਸਵਤੰਤਰ ਪਬਲਿਕ ਸਕੂਲ, ਲੁਧਿਆਣਾ। ਸਾਰਿਆਂ ਨਾਲੋਂ ਪਹਿਲੇ ਤਾਂ ਦੇਸ਼ ਵਾਸੀਆਂ ਨੂੰ, ਹਾਂਜੀ, ਪਹਿਲੇ ਤਾਂ ਸਭ ਤੋਂ ਪਹਿਲੇ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਬੱਚਿਆਂ ਨੂੰ, ਮਾਤਾ ਪਿਤਾ ਨੂੰ 26 ਜਨਵਰੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। 26 ਜਨਵਰੀ ਗਣਤੰਤਰ ਦਿਵਸ, ਰਿਪਬਲਿਕ ਡੇ, ਜਿਸ ਦਿਨ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਕੀਤਾ ਗਿਆ। ਇਹ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਾਗੂ ਲਿਖਿਆ ਔਰ ਇਹਦੇ ਵਿੱਚ ਸੰਵਿਧਾਨ 'ਚ ਸਾਰੇ ਲੋਕਾਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਇੱਕੋ ਜਿਹਾ ਦਰਜਾ ਦਿੱਤਾ ਗਿਆ ਔਰ ਅੱਜ ਵੀ 75 ਇਅਰਸ ਬਾਅਦ ਵੀ ਦੇਸ਼ ਸੰਵਿਧਾਨ ਦੇ ਅਨੁਸਾਰ ਹੀ ਚੱਲ ਰਿਹਾ ਹੈ। ਔਰ ਅੱਗੇ ਵੀ ਮੈਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਡਾਕਟਰ ਸਾਹਿਬ ਨੇ ਜਿਸ ਹਿਸਾਬ ਨਾਲ ਸੰਵਿਧਾਨ ਲਿਖਿਆ ਔਰ ਅੱਜ 75 ਇਅਰਸ ਬਾਅਦ ਵੀ ਸਾਡਾ ਦੇਸ਼ ਯੂਨਿਟ ਹੋ ਕੇ ਬਿਲਕੁਲ ਉਹਨਾਂ ਦੇ ਸੰਵਿਧਾਨ ਦੇ ਅਨੁਸਾਰ ਚੱਲ ਰਿਹਾ ਹੈ ਔਰ ਬਹੁਤ ਤਰੱਕੀ ਕਰ ਰਿਹਾ ਹੈ। ਸੋ ਮੈਂ ਇੱਕ ਵਾਰੀ ਫਿਰ ਤੋਂ ਦੁਬਾਰਾ ਤੋਂ ਬਹੁਤ ਬਹੁਤ ਵਧਾਈ ਦਿੰਦਾ ਦੇਸ਼ ਵਾਸੀਆਂ ਨੂੰ ਆਪਣੇ 75 ਇਅਰਸ ਰਿਪਬਲਿਕ ਡੇ ਦੇ ਔਰ ਪਰਮਾਤਮਾ ਕਰੇ ਸਾਡਾ ਦੇਸ਼ ਇੱਦਾਂ ਹੀ ਤਰੱਕੀਆਂ ਕਰਦਾ ਰਹੇ।